ਚੀਰ ਪਾਤ ਕਰਨ ਵਾਸਤੇ ਚੀਕ ਰਹੇ ਐ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਉਹ ਕਿਹੜੇ ਮੂੰਹਾਂ ਨਾਲ ਕਰ ਜਾਂਦੇ ਹੋਣੇ ਜਿਹੜੇ ਮੂੰਹਾਂ ਨਾਲ ਬੱਚਿਆਂ ਤੇ ਬੰਦੇ ਹੋਣੇ ਕੀ ਕਹਿੰਦੇ ਹੋਣੇ ਅਸੀਂ ਵਿਅਕਤੀ ਵੱਲ ਮੁੱਕ ਕਰ ਲਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਕਰ ਲਈ ਕਿਉਂਕਿ ਵਿਅਕਤੀ ਦੇ एहसान ਬਹੁਤ ਜ਼ਿਆਦੇ ਐਨੇ एहसान ਐ ਉਹਨਾਂ ਦੇ एहਸਾਨਾਂ ਦੇ ਨਾਲ ਅਸੀਂ ਕੋਠੀਆਂ ਕਾਰਾਂ ਜ਼ਮੀਨਾਂ ਖਰੀਦੀਆਂ ਨੇ ਛੱਡ ਵੀ ਸਕਦੇ ਅਕਾਲ ਪੁਰਖ ਦਾ ਸਾਥ ਛੱਡਣਾ ਮੰਨੂਰ ਕਰ ਲਿਆ ਇਹ ਸਾਡਾ ਸਿਧਾਂਤ ਨਹੀਂ ਸਾਡਾ ਤਾਂ ਸਿਧਾਂਤ ਹੈ ਸਿੱਖ ਲਈ ਗੁਰੂ ਪਹਿਲੋ ਹੈ ਨਾਲੇ ਜੋ ਵੀ ਕੁਝ ਮਿਲਦਾ ਹੈ ਨਾ ਇਹ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਮਿਲਦਾ ਹੈ ਮਨੁੱਖ ਨੂੰ ਕਦੋਂ ਮਾਲਕ ਆਖਿਆ ਬਾਣੀ ਮਨੁੱਖ ਨੂੰ ਮਾਰਕ ਕਦਵਾ ਆਖਿਆ ਬਾਣੀ ਦੇ ਵਿੱਚ ਤਾਂ ਸਾਨੂੰ ਇਹ ਸਮਝਾਇਆ ਹੈ ਦੱਦਾ ਦਾਤਾ ਇੱਕ ਹੈ ਸਭ ਤੋਂ ਦੇਵਨ ਹਾਰ ਦੇਦਿਆਂ ਟੋਟ ਨਾ ਆਬਈ ਅਗਰ ਤ ਭਰੇ ਭੰਦਾ ਕਿ ਦਾਤਾ ਦੇਣ ਵਾਲਾ ਜਿਹੜਾ ਦਾਤਾ ਹੈ ਉਹ ਅਕਾਲ ਪੁਰਖ ਹੈ ਕੋਈ ਵਿਅਕਤੀ ਨਹੀਂ ਹੈ ਅਸੀਂ ਵਿਅਕਤੀ ਨੂੰ ਮੰਨੀ ਜਾਂਦੇ ਉਹਦੀ ਕਿਰਪਾ ਦੇ ਨਾਲ ਪੈਸਾ ਆਇਆ ਉਹਦੀ ਕਿਰਪਾ ਦੇ ਨਾਲ ਆ ਮਿਲਿਆ ਉਹਦੀ ਕਿਰਪਾ ਦੇ ਨਾਲ ਆ ਮਿਲੇ ਜੇ ਅਕਾਲ ਪੁਰਖ ਦੀ ਕਿਰਪਾ ਹੋਵੇ ਫੇਰ ਸਾਰਾ ਕੁਝ ਹੋ ਜਾਂਦਾ ਵਿਅਕਤੀਆਂ ਦੀ ਕਿਰਪਾ ਦੇ ਨਾਲ ਉਹ ਇੱਕ ਕਹਾਣੀ ਵੀ ਹੈ ਨਾ ਕਿ ਕੋਈ ਫਕੀਰ ਬਾਦਸ਼ਾਹ ਦੇ ਦਰ ਤੇ ਮੰਗਣ ਗਿਆ ਅਗੋ ਬਾਦਸ਼ਾਹ ਦੁਆ ਪੜ ਰਿਹਾ ਸੀ ਉਹ 2 ਮਿੰਟ ਖੜਾ ਉਹਨੇ ਦੇਖਿਆ ਬਾਦਸ਼ਾਹ ਤਾਂ ਆਪ ਦੁਆ ਪੜਦਾ ਪਿਆ ਮੰਗਦਾ ਪਿਆ ਰੱਬ ਕੋਲੋਂ ਉਹ ਵਾਪਸ ਮੁੜ ਪਏ ਬਾਦਸ਼ਾਹ ਨੇ ਆਪਣੇ ਕਰਿੰਦੇ ਭੇਜੇ ਮਗਰ ਫਕੀਰ ਨੂੰ ਪੁੱਛੋ ਮੁੜ ਕਿਉਂ ਗਿਆ ਕਰਿੰਦਿਆਂ ਨੇ ਫਕੀਰ ਨੂੰ ਵਾਪਸ ਬੁਲਾਇਆ ਪੁੱਛਿਆ ਮੁੜ ਕਿਉਂ ਗਏ ਅਰਧੇ ਆਇਆ ਸੀ ਕੁਝ ਮੰਗਣ ਵਾਸਤੇ ਚਲਾ ਕਿਉਂ ਗਏ ਉਹ ਕਹਿੰਦਾ ਮੈਂ ਆਇਆ ਸੀ ਕੁਝ ਮੰਗਣ ਵਾਸਤੇ ਵੀ ਬਾਦਸ਼ਾਹ ਹੈ ਪਰ ਜਿੱਤ ਦੇਖਿਆ ਇਹ ਤਾਂ ਆਪ ਉਸ ਰੱਬ ਦੇ ਘਰ ਦਾ ਮੰਗਤਾ ਹੈ ਮੈਂ ਤਾਂ ਦਾਦੀ ਕੋਲ ਆਇਆ ਸੀ ਦਾਦਾ ਸਮਝ ਕੇ ਆਇਆ ਸੀ ਕਿ ਮੈਨੂੰ ਕੁਝ ਦੇਏਗਾ ਪਰ ਇਹ ਤਾਂ ਆਪ ਮੰਗਦਾ ਇਹ ਅਕਾਲ ਪੁਰਖ ਦੇ ਦਰ ਦਾ ਮੰਗਦਾ ਅਸੀਂ ਸਾਰੇ ਮੰਗਤਿਆਂ ਅਕਾਲ ਪੁਰਖ ਦੇ ਦਰ ਤੇ ਦਾਤਾ ਦਿੰਦਾ ਕੋਈ ਨਹੀਂ ਅਸੀਂ ਜਾਣੇ ਹਾਂ ਕਿ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਇਤਿਹਾਸ ਗੁਰਦੁਆਰੇ ਆ ਸਾਡੇ ਤੇ ਕੀ دیکھتے ਕਈ ਵਾਰੀ ਬਾਹਰ ਨਾਲ ਕੁਝ ਜਾਜਕ ਖੜੋਤੇ ਹੁੰਦੇ ਪੈਸੇ ਮੰਗਣ ਆ ਚਾਹੇ ਸ੍ਰੀ ਹਰਮੰਦਰ ਸਾਹਿਬ ਚੱਲ ਜਾਓ ਚਾਹੇ ਜਿੱਦੇ ਮਰਜ਼ੀ ਹਿੰਦ ਦੇ ਇਤਿਹਾਸਕ ਸਥਾਨ ਦੇ ਉੱਤੇ ਚੱਲ ਜਾਓ ਉਹਦੇ ਬਾਹਰ ਤੁਹਾਨੂੰ ਦੋ ਚਾਰ ਜਾਜਕ ਜਿਹੜੇ ਹਨ ਉਹ ਦਿਖਾਈ ਦੇਣਗਾ ਮੰਗਦੇ ਅਸੀਂ ਵੀ ਮੰਗਦੇ ਹਾਂ ਫਿਰ ਸਾਡੇ ਦਿਗੋਨਾ ਚ ਫਰਕ ਕੀ ਆ ਸਾਡੇ ਦਿਗੋਨਾ ਚ ਫਰਕ ਇਹ ਹੈ ਵੀ ਉਹ ਬੰਦਿਆਂ ਤੋਂ ਮੰਗਦੇ ਨੇ ਅਸੀਂ ਅੰਦਰ ਗੁਰੂ ਤੋਂ ਮੰਗਦੇ ਹਾਂ ਗੁਰੂ ਤੋਂ ਮੰਗਣ ਵਾਲੀ ਦੀ ਮਹਿਮਾ ਹੁੰਦੀ ਹੈ ਸਤਕਾਰ ਹੁੰਦਾ ਜਿਹੜਾ ਬੰਦਿਆਂ ਤੋਂ ਮੰਗਦਾ ਉਹਦਾ ਤਰਸਕਾਰ ਹੁੰਦਾ ਸੋ ਜਿਹੜੇ ਬੰਦਿਆਂ ਨੂੰ ਸਾਹਿਬ ਮੰਨੀ ਬੈਠੇ ਨੇ ਬੰਦਿਆਂ ਨੂੰ ਦਾਤੇ ਮੰਨੀ ਬੈਠੇ ਨੇ ਬੰਦਿਆਂ ਨੂੰ ਆਪਣੇ ਖੈਰ ਖਵਾ ਬੰਨੇ ਬੈਠੇ ਨੇ ਉਹ ਗੰਦ ਟ੍ਰੈਕ ਤੇ ਚੱਲੇ ਹੋਏ ਐ ਤੇ ਜਿਹੜੇ ਬੰਦਿਆਂ ਨੂੰ ਸਾਹਿਬ ਮੰਨਿਆ ਜਿਹੜੇ ਮੰਨਿਆ ਬੰਦਿਆਂ ਨੂੰ ਦਾਤੇ ਮੰਨਿਆ ਉਹ ਵੀ ਦਾ ਅਕਾਲ ਪੁਰਖ ਦੇ ਦਰ ਦੇ ਮੱਗ ਤੇ ਹੋਈਆਂ ਭਾਈ ਗੁਰਦਾਸ ਜੀ ਕਹਿੰਦੇ ਮਨਮੁਖ ਹੋਏ ਬੰਦੇ ਦਾ ਬੰਦਾ ਇਹ ਕਹਿੰਦੇ ਨੇ ਭਾਈ ਗੁਰਦਾਸ ਜੀ ਕਹਿੰਦੇ ਮਨਮੁਖ ਹੋਏ ਬੰਦੇ ਦਾ ਬੰਦਾ ਜਿਹੜਾ ਬੰਦਿਆਂ ਦਾ ਬੰਦਾ ਬਣਦਾ ਨਾ ਉਹ ਮਨਮੁਖ ਹੁੰਦਾ ਹਾਂ ਬੰਦੇ ਦੇ ਮਾਂ ਚ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ ਹੈ ਇੱਜ਼ਤ ਹੋਣੀ ਚਾਹੀਦੀ ਹੈ ਇਹ ਉਹ ਗੱਲ ਹੈ ਪਰ ਇਸ ਹੱਦ ਤੱਕ ਚਲੇ ਜਾਣਾ ਕਿਸੇ ਬੰਦੇ ਮਗਰ ਕਿ ਆਪਣੀ ਸਿਧਾਂਤ ਛੱਡ ਦੇਣੀ ਆਪਣੀਆਂ ਪਰੰਪਰਾਵਾਂ ਛੱਡ ਦੇਣੀਆਂ ਇਸ ਤੋਂ ਵੱਧ ਕਿ ਮਾੜੀ ਗੱਲ ਕੋਈ ਹੋਣੀ ਸਕੇ ਗੁਰੂ ਬਰਾ ਪੱਖਿਆ ਦਾ ਗੁਰੂ بڑا ਪਖਸ਼ੰਦ ਹੈ ਜਿਹੜਾ ਕਿਸੇ ਆਵੇਸ਼ ਦੇ ਵਿੱਚ ਆ ਕੇ ਬਦਾਵਾ ਦੇ ਦਿੰਦਾ ਨਾ ਗੁਰੂ ਉਸ ਨੂੰ ਵੀ ਆਪਣੇ ਕਲੇਜ ਦੇ ਨਾਲ ਲਾ ਲੈਂਦਾ ਸੋ ਅਜੇ ਵੀ ਵਕਤ ਹੈ ਆਪਣੇ ਸਿਧਾਂਤਾਂ